ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਇਹ ਜ਼ਿੰਦਗੀ ਦੀ ਖੇਡ ਮਨ ਦੀ ਖੇਡ ਹੈ, ਸਾਡੇ ਵਿਚਾਰਾਂ ਦੀ ਖੇਡ ਹੈ। ਜੋ ਅਸੀਂ ਹਾਂ, ਆਪਣੀ ਸੋਚ ਕਰਕੇ ਹਾਂ, ਆਪਣੇ ਵਿਚਾਰਾਂ ਕਰਕੇ ਹਾਂ। ਸਵਾਮੀ ਵਿਵੇਕਾਨੰਦ ਨੇ ਕਿਹਾ ਸੀ ਕਿ ਸਾਨੂੰ ਸਾਡੀ ਸੋਚ ਨੇ ਬਣਾਇਆ ਏ। ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਏ ਕਿ ਅਸੀਂ ਕੀ ਸੋਚਦੇ ਹਾਂ। ਸ਼ਬਦ ਗਾਉਣ ਜਾਣ ਵਾਲਾ ਏ, ਵਿਚਾਰ ਰਹਿੰਦੇ ਨੇ, ਉਹ ਦੂਰ ਤੱਕ ਯਾਤਰਾ ਕਰਦੇ ਨੇ। ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਜੋ ਮਾਨਸਿਕ ਤੌਰ 'ਤੇ ਜਿੱਤ ਲਈ ਤਿਆਰ ਨਹੀਂ, ਉਹ ਕਦੇ ਸਫਲ ਨਹੀਂ ਹੋ ਸਕਦਾ। ਸਫਲਤਾ ਅਤੇ ਅਸਫਲਤਾ ਵਿੱਚ, ਹਾਰ ਅਤੇ ਜਿੱਤ ਵਿੱਚ ਸਾਡਾ ਦ੍ਰਿਸ਼ਟੀਕੋਣ, ਸਾਡੀ ਸੋਚ ਅਤੇ ਸਾਡੇ ਮਨ ਦੇ ਭਾਵਾਂ ਦਾ ਹੀ ਵੱਡਾ ਅਸਰ ਹੁੰਦਾ ਏ। ਮਨੁੱਖ ਉਹੀ ਕੁਝ ਹੁੰਦਾ ਏ ਜੋ ਉਹ ਸੋਚਦਾ ਏ। ਸਫਲ ਹੋਣ ਲਈ ਸਫਲਤਾ ਬਾਰੇ ਇੱਛਾ ਰੱਖਣਾ ਅਸਫਲਤਾ ਦੇ ਡਰ ਨਾਲੋਂ ਜ਼ਿਆਦਾ ਜ਼ਰੂਰੀ ਹੈ। ਹਾਰ ਕਦੇ ਹਾਰ ਨਹੀਂ ਹੁੰਦੀ, ਹਾਰ ਉਦੋਂ ਹੀ ਹੁੰਦੀ ਆ ਜਦੋਂ ਤੁਸੀਂ ਉਸ ਨੂੰ ਸਵੀਕਾਰ ਕਰ ਲੈਂਦੇ ਹੋ। ਅਸਫਲਤਾ ਕਦੇ ਵੀ ਘਾਤਕ ਨਹੀਂ ਹੁੰਦੀ, ਸਗੋਂ ਢਹਿੰਦੀ ਕਲਾ ਅਤੇ ਨਿਰਾਸ਼ਾਵਾਦੀ ਦ੍ਰਿਸ਼ਟੀਕੋਣ ਹਮੇਸ਼ਾ ਘਾਤਕ ਹੁੰਦਾ ਏ। ਨਿਰਾਸ਼ਾਵਾਦੀ ਅਤੇ ਨਕਾਰਾਤਮਕ ਸੋਚ ਰੱਖਣ ਵਾਲੇ ਜ਼ਿੰਦਗੀ ਜਿਉਂਦੇ ਨਹੀਂ, ਜ਼ਿੰਦਗੀ ਜਿਉਂਦੇ ਨਹੀਂ, ਜ਼ਿੰਦਗੀ ਕੱਟਦੇ ਨੇ। ਆਸ਼ਾਵਾਦੀ ਅਤੇ ਸਕਾਰਾਤਮਕ ਸੋਚ ਰੱਖਣ ਵਾਲੇ ਲੋਕ ਜ਼ਿੰਦਗੀ ਨੂੰ ਸਿਰਫ ਜਿਉਂਦੇ ਹੀ ਨਹੀਂ, ਸਗੋਂ ਮਾਣਦੇ ਵੀ ਨੇ। ਮੇਰਾ ਦਾਗਿਸਤਾਨ ਵਿੱਚ ਰਸੂਲ ਹਮਜ਼ਾਤੋਵ ਲਿਖਦਾ ਏ, ਕੁਝ ਲੋਕ ਐਸੇ ਵੀ ਹੁੰਦੇ ਹਨ ਜਿਹੜੇ ਬੀਤੇ ਬਾਰੇ ਸੋਗੀ ਤੇ ਅਫਸੋਸੀਆਂ ਯਾਦਾਂ ਰੱਖਦੇ ਹਨ। ਅਜਿਹੇ ਲੋਕਾਂ ਦੇ ਵਰਤਮਾਨ ਅਤੇ ਭਵਿੱਖ ਬਾਰੇ ਵੀ ਇਸੇ ਤਰ੍ਹਾਂ ਦੇ ਗਮਗੀਨ ਖਿਆਲ ਹੁੰਦੇ ਹਨ। ਕੁਝ ਲੋਕ ਹੁੰਦੇ ਹਨ ਜਿਹੜੇ ਬੀਤੇ ਬਾਰੇ ਰੌਸ਼ਨ ਸੁਹੇਲੀਆਂ ਯਾਦਾਂ ਰੱਖਦੇ ਹਨ। ਉਹਨਾਂ ਦੇ ਚਿੰਤਨ ਵਿੱਚ ਵਰਤਮਾਨ ਅਤੇ ਭਵਿੱਖ ਵੀ ਰੌਸ਼ਨ ਹੈ। ਤੀਜੀ ਤਰ੍ਹਾਂ ਦੇ ਲੋਕ ਉਹ ਹੁੰਦੇ ਹਨ ਜਿਨ੍ਹਾਂ ਦੀਆਂ ਯਾਦਾਂ ਵਿੱਚ ਖੁਸ਼ੀ ਹੁੰਦੀ ਹੈ, ਉਦਾਸੀ ਵੀ, ਧੁੱਪ ਵੀ ਹੁੰਦੀ ਹੈ, ਛਾਂ ਵੀ। ਵਰਤਮਾਨ ਤੇ ਭਵਿੱਖ ਬਾਰੇ ਉਹਨਾਂ ਦੇ ਵਿਚਾਰਾਂ ਵਿੱਚ ਵੰਨ-ਸੁਵੰਨੇ ਭਾਵ, ਖਿਆਲ, ਸੰਗੀਤ ਤੇ ਰੰਗ ਭਰੇ ਹੁੰਦੇ ਹਨ। ਚੁਣੌਤੀਆਂ ਨੂੰ ਸਵੀਕਾਰਨ ਵਾਲੇ ਜਾਣਦੇ ਹਨ ਕਿ ਕੜਾਕੇ ਦੀ ਠੰਢ ਤੋਂ ਬਾਅਦ ਬਸੰਤ ਰੁੱਤ ਜ਼ਰੂਰ ਆਵੇਗੀ। ਕੀ ਹੋਇਆ ਕਿ ਹਾਲਾਤ ਸਾਜ਼ਗਾਰ ਨਹੀਂ, ਪਰ ਮਨ ਤਾਂ ਸਥਿਰ ਹੈ, ਚੜ੍ਹਦੀ ਕਲਾ ਹੈ, ਜਿੱਤਣ ਦੀ ਆਸ ਹੈ। ਸੂਰਜ ਅਵੱਸ਼ ਚੜ੍ਹੇਗਾ, ਰੌਸ਼ਨੀ ਦੀ ਕਿਰਨ ਨਜ਼ਰ ਆ ਰਹੀ ਹੈ, ਪ੍ਰਕਾਸ਼ ਦੂਰ ਨਹੀਂ। ਦੁੱਖ ਸੁੱਖ ਰਾਤ ਦਿਨ ਵਾਂਗ ਨੇ, ਹਰ ਰਾਤ ਤੋਂ ਬਾਅਦ ਸਵੇਰਾ ਹੋਣਾ ਹੀ ਹੈ। ਅਜਿਹੀ ਸੋਚ ਵਾਲੇ ਲੋਕ ਸਫਲਤਾ ਦੇ ਰਾਹੀ ਬਣਦੇ ਨੇ। ਅਜਿਹੇ ਲੋਕ ਅਸੰਭਵ ਨੂੰ ਸੰਭਵ ਬਣਾਉਣ ਵਿੱਚ ਕਾਮਯਾਬ ਹੁੰਦੇ ਹਨ। ਕੁਲਵਿੰਦਰ ਕੌਰ ਵੀ ਅਜਿਹੇ ਲੋਕਾਂ ਵਿੱਚੋਂ ਇੱਕ ਹੈ। ਪਟਿਆਲਾ ਨੇੜੇ ਇੱਕ ਪਿੰਡ ਦੀ ਰਹਿਣ ਵਾਲੀ ਕੁਲਵਿੰਦਰ ਨੇ 7ਵੀਂ ਵਿੱਚ ਪੜ੍ਹਦੀ ਨੇ ਆਪਣੇ ਦੋਵੇਂ ਹੱਥ ਗਵਾ ਲਏ।
ਬੱਚਿਆਂ ਨੇ ਖੇਡ-ਖੇਡ ਵਿੱਚ ਟੋਕੇ ਵਾਲੀ ਮਸ਼ੀਨ ਨਾਲ ਛੇੜਛਾੜ ਕਰ ਲਈ ਤੇ ਕੁਲਵਿੰਦਰ ਦੇ ਦੋਵੇਂ ਹੱਥ ਕੱਟੇ ਗਏ। ਬੱਚੀ ਦੇ ਨਾਲ-ਨਾਲ ਮਾਪਿਆਂ 'ਤੇ ਵੀ ਵੱਡੀ ਮੁਸੀਬਤ ਆ ਗਈ। ਦੁਨੀਆਂਦਾਰਾਂ ਨੇ ਤਾਂ ਲੜਕੀ ਨੂੰ ਜਾਨੋਂ ਮਾਰਨ ਦੀਆਂ ਸਲਾਹਾਂ ਵੀ ਦਿੱਤੀਆਂ, ਪਰ ਮਾਪਿਆਂ ਨੇ ਹੌਸਲੇ ਨਾਲ ਇਸ ਸੰਕਟ ਦਾ ਮੁਕਾਬਲਾ ਕਰਨ ਦਾ ਫੈਸਲਾ ਕੀਤਾ। ਸਕੂਲ ਦੇ ਅਧਿਆਪਕਾਂ ਦੀ ਅਗਵਾਈ ਤੇ ਮਾਪਿਆਂ ਦੇ ਪਿਆਰ ਸਦਕਾ ਕੁਲਵਿੰਦਰ ਨੇ ਨਾ ਸਿਰਫ ਮੁੜ ਪੜ੍ਹਨਾ ਸ਼ੁਰੂ ਕੀਤਾ, ਬਲਕਿ ਆਪਣੇ ਮਨ ਵਿੱਚ ਵੱਡੇ ਸੁਪਨੇ ਸਿਰਜ ਕੇ ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਸ਼ੁਰੂ ਕੀਤੀ। ਬਿਨਾਂ ਹੱਥਾਂ ਤੋਂ ਲਿਖਣ ਦਾ ਅਭਿਆਸ ਕੀਤਾ। ਸਕੂਲ ਅਤੇ ਕਾਲਜ ਦੀ ਪੜ੍ਹਾਈ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਵਿੱਚ ਰਹਿ ਕੇ ਕਾਨੂੰਨ ਦੀ ਪੜ੍ਹਾਈ ਕੀਤੀ। LLM ਕਰਨ ਤੋਂ ਬਾਅਦ UGC net ਪਾਸ ਕੀਤਾ। ਫਿਰ ਜੱਜ ਬਣਨ ਲਈ ਮੁਕਾਬਲੇ ਦੀ ਪ੍ਰੀਖਿਆ ਵਿੱਚ ਬੈਠੀ ਅਤੇ ਮਾਰਚ 2014 ਵਿੱਚ ਜੁਡੀਸ਼ੀਅਲ ਸੇਵਾ ਲਈ ਚੁਣੀ ਗਈ। ਕੁਲਵਿੰਦਰ ਦੀ ਇਹ ਉਦਾਹਰਣ ਸਪਸ਼ਟ ਕਰਦੀ ਹੈ ਕਿ ਜੇ ਕੋਈ ਦ੍ਰਿੜ ਇਰਾਦੇ ਨਾਲ ਆਪਣੇ ਲਕਸ਼ ਨੂੰ ਪਾਉਣ ਹਿੱਤ ਲਗਾਤਾਰ ਮਿਹਨਤ ਕਰੇ ਤਾਂ ਮੰਜ਼ਿਲ ਉਸਦੇ ਪੈਰਾਂ ਵਿੱਚ ਆ ਹੀ ਜਾਂਦੀ ਹੈ। ਇਹ ਸੰਭਵ ਤਾਂ ਹੀ ਹੋ ਸਕਿਆ ਜੇ ਇਸ ਬੱਚੀ ਨੇ ਆਪਣੇ ਮਨ ਵਿੱਚ ਕੁਝ ਕਰਨ ਦਾ ਇਰਾਦਾ ਧਾਰਿਆ ਸੀ। ਸੁਚੇਤ ਜਾਂ ਅਚੇਤ ਉਸ ਨੂੰ ਮਨ ਦੀ ਸ਼ਕਤੀ ਦਾ ਗਿਆਨ ਸੀ, ਅਹਿਸਾਸ ਸੀ। ਦੂਜੇ ਪਾਸੇ ਸਾਡੇ ਸਮਾਜ ਵਿੱਚ ਅਨੇਕਾਂ ਲੋਕ ਅਜਿਹੀਆਂ ਪਰਿਸਥਿਤੀਆਂ ਦਾ ਮੁਕਾਬਲਾ ਕਰਨ ਦੀ ਬਜਾਏ ਢਹਿੰਦੀ ਕਲਾ ਵਿੱਚ ਚਲੇ ਜਾਂਦੇ ਨੇ।
ਮਨੁੱਖ ਦੀ ਸਫਲਤਾ ਅਤੇ ਅਸਫਲਤਾ ਲਈ ਉਸ ਦਾ ਮਨ ਜ਼ਿੰਮੇਵਾਰ ਹੁੰਦਾ ਹੈ। ਸ਼੍ਰੀ ਕ੍ਰਿਸ਼ਨ ਭਗਵਤ ਗੀਤਾ ਵਿੱਚ ਕਹਿੰਦੇ ਨੇ ਕਿ ਆਦਮੀ ਜੋ ਚਾਹੇ ਬਣ ਸਕਦਾ ਹੈ, ਜੇ ਉਹ ਵਿਸ਼ਵਾਸ ਨਾਲ ਇੱਛਤ ਵਸਤੂ ਉੱਤੇ ਲਗਾਤਾਰ ਚਿੰਤਨ ਕਰੇ। ਡਾਕਟਰ ਜੋਸੀਫ ਮਰਫੀ ਅਵਚੇਤਨ ਮਨ ਦੀ ਸ਼ਕਤੀ ਬਾਰੇ ਸਮਝਾਉਂਦੇ ਹੋਏ ਲਿਖਦੇ ਹਨ ਕਿ ਤੁਹਾਡਾ ਅਵਚੇਤਨ ਮਨ ਤੁਹਾਡੇ ਵਿਚਾਰਾਂ ਉੱਤੇ ਪ੍ਰਤੀਕਿਰਿਆ ਕਰਦਾ ਹੈ ਤੇ ਉਹਨਾਂ ਦੇ ਅਨੁਰੂਪ ਅਨੁਭਵਾਂ, ਕਾਰਜਾਂ, ਘਟਨਾਵਾਂ ਅਤੇ ਹਾਲਾਤਾਂ ਨੂੰ ਉਤਪੰਨ ਕਰ ਦਿੰਦਾ ਹੈ। ਯਾਦ ਰੱਖੋ, ਤੁਹਾਨੂੰ ਸਫਲਤਾ ਉਸ ਚੀਜ਼ ਦੇ ਕਾਰਨ ਨਹੀਂ ਮਿਲਦੀ ਹੈ ਜਿਸ ਵਿੱਚ ਤੁਸੀਂ ਵਿਸ਼ਵਾਸ ਕਰਦੇ ਹੋ। ਸਫਲਤਾ ਤਾਂ ਮਨ ਦੇ ਵਿਸ਼ਵਾਸ ਕਾਰਨ ਮਿਲਦੀ ਹੈ। ਤੁਹਾਡਾ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ। ਤੁਹਾਡੇ ਵਿਚਾਰ ਹੀ ਪਰਿਸਥਿਤੀਆਂ ਨੂੰ ਜਨਮ ਦਿੰਦੇ ਹਨ। ਤੁਸੀਂ ਲੋਕਾਂ ਨੂੰ ਅਕਸਰ ਕਹਿੰਦੇ ਹੋਏ ਸੁਣ ਸਕਦੇ ਹੋ ਕਿ ਮੇਰੀ ਐਡੀ ਕਿਸਮਤ ਕਿੱਥੋਂ, ਇਹ ਤਾਂ ਬਈ ਭਾਗਾਂ ਦਾ ਧਨੀ ਹੈ। ਮੇਰੀ ਕਿਸਮਤ ਵਿੱਚ ਤਾਂ ਦੁੱਖ ਹੀ ਲਿਖੇ ਨੇ, ਰੱਬ ਨੇ ਮੈਨੂੰ ਰੋਗੀ ਕਿਉਂ ਬਣਾ ਦਿੱਤਾ, ਖੁਸ਼ੀ ਤਾਂ ਰੱਬ ਨੇ ਸਾਨੂੰ ਬਖਸ਼ੀਓ ਨਹੀਂ। ਮੈਂ ਇੰਨੀ ਮਿਹਨਤ ਕਰਦਾ ਹਾਂ ਪਰ ਬਰਕਤ ਨਹੀਂ ਪੈਂਦੀ, ਅਸੀਂ ਇਕੱਠੇ ਪੜ੍ਹੇ ਪਰ ਉਹ ਕਿੱਥੇ ਪਹੁੰਚ ਗਿਆ ਤੇ ਮੈਂ ਇੱਥੇ ਦਾ ਇੱਥੇ। ਉਸ ਦੀ ਸ਼ੋਹਰਤ ਬੁਲੰਦੀਆਂ 'ਤੇ ਹੈ, ਕੀ ਮੈਂ ਬੇਨਾਮ ਹੀ ਤੁਰ ਜਾਵਾਂਗਾ। ਇੱਕੋ ਘਰ ਵਿੱਚ ਪੈਦਾ ਹੋ ਕੇ ਮੈਂ ਫਰਸ਼ 'ਤੇ ਹਾਂ ਤੇ ਉਹ ਅਰਸ਼ 'ਤੇ, ਕਿਸਮਤ ਨੇ ਵੱਡਾ ਮਜ਼ਾਕ ਕੀਤਾ ਏ ਮੇਰੇ ਨਾਲ।
ਅਜਿਹੇ ਨਿਹੋਰੇ ਤੇ ਗਿਲੇ ਸ਼ਿਕਵੇ ਭਰੇ ਬੋਲ ਅਕਸਰ ਸੁਣਨ ਨੂੰ ਮਿਲ ਜਾਂਦੇ ਨੇ। ਜੇ ਤੁਹਾਡੇ ਮਨ ਵਿੱਚ ਅਜਿਹੇ ਖਿਆਲ ਹੋਣਗੇ ਤਾਂ ਤੁਹਾਡੇ ਬੁੱਲ੍ਹਾਂ 'ਤੇ ਅਜਿਹੇ ਬੋਲ ਹੋਣਗੇ, ਤਾਂ ਸੁਭਾਵਿਕ ਤੌਰ 'ਤੇ ਤੁਹਾਡੇ ਜੀਵਨ ਵਿੱਚ ਅਜਿਹਾ ਕੁਝ ਵਾਪਰੇਗਾ। ਯਾਦ ਰੱਖੋ, ਹੌਲੀ-ਹੌਲੀ ਤੁਸੀਂ ਆਪਣੇ ਅੰਦਰਲੇ ਦੀ ਬਾਹਰਲੀ ਤਸਵੀਰ ਵਿੱਚ ਤਬਦੀਲ ਹੁੰਦੇ ਜਾਂਦੇ ਹੋ। ਤੁਸੀਂ ਆਪਣੇ ਵਿਚਾਰਾਂ ਨੂੰ ਬਦਲ ਲਓ, ਤੁਹਾਡੀ ਤਕਦੀਰ ਆਪਣੇ ਆਪ ਬਦਲ ਜਾਵੇਗੀ। ਮਨੁੱਖ ਜਿਹੜੀਆਂ ਗੱਲਾਂ ਦਾ ਚਿੰਤਨ ਕਰਦਾ ਏ, ਜੋ ਗੱਲਾਂ ਨੂੰ ਵਾਰ-ਵਾਰ ਮਨ ਵਿੱਚ ਦੁਹਰਾਉਂਦਾ ਏ, ਜਿਨ੍ਹਾਂ ਖਿਆਲਾਂ ਨੂੰ ਇੱਛਾ ਬਣਾ ਲੈਂਦਾ ਏ, ਜਿਨ੍ਹਾਂ ਇੱਛਾਵਾਂ ਨੂੰ ਸੁਪਨੇ ਬਣਾ ਲੈਂਦਾ ਏ, ਜਿਨ੍ਹਾਂ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਲਈ ਸੰਕਲਪ ਧਾਰ ਲੈਂਦਾ ਏ, ਉਸ ਸੰਕਲਪ ਜਾਂ ਮਾਨਸਿਕ ਸ਼ਕਤੀ ਨਾਲ ਹੀ ਸਫਲਤਾ ਪ੍ਰਾਪਤ ਹੁੰਦੀ ਹੈ। ਮਨ ਸਰੀਰ ਨੂੰ ਜੋ ਕਾਰਜ ਕਰਨ ਦਾ ਆਦੇਸ਼ ਦਿੰਦਾ ਏ, ਸਰੀਰ ਉਸ ਦੀ ਅਵਹੇਲਨਾ ਨਹੀਂ ਕਰ ਸਕਦਾ। ਅਜਿਹੀ ਮਾਨਸਿਕ ਸ਼ਕਤੀ ਵੱਡੀ ਤੋਂ ਵੱਡੀ ਬਿਮਾਰੀ ਨੂੰ ਦੂਰ ਕਰ ਸਕਦੀ ਹੈ। ਕੈਂਸਰ ਦੇ ਮਰੀਜ਼ ਠੀਕ ਹੋਏ ਨੇ। ਮਨ ਦੀ ਸ਼ਕਤੀ ਨਾਲ ਸਰਬਪ੍ਰੀਤ ਘੁੰਮਣ ਵਰਗੀ ਕੁੜੀ ਇੱਕ ਲੱਤ ਨਾਲ ਨੱਚ ਕੇ ਦੁਨੀਆ ਨੂੰ ਸੋਚਣ ਲਈ ਮਜਬੂਰ ਕਰ ਦਿੰਦੀ ਹੈ। ਇਹੀ ਮਾਨਸਿਕ ਸ਼ਕਤੀ ਹੈ ਜੋ ਤੁਹਾਨੂੰ ਦੌਲਤ, ਸ਼ੋਹਰਤ ਅਤੇ ਸੱਤਾ ਦੀ ਪ੍ਰਾਪਤੀ ਦਾ ਰਾਹ ਦਰਸਾਉਂਦੀ ਹੈ। ਇਹ ਸੰਕਲਪ ਦੀ ਸ਼ਕਤੀ ਹੀ ਸਿਰ ਤਲੀ 'ਤੇ ਰੱਖ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਚਨ ਪੂਰਾ ਕਰਨ ਦਾ ਬਲ ਬਖਸ਼ਦੀ ਹੈ। ਇਹੀ ਮਨ ਦੀ ਸ਼ਕਤੀ ਮਿਹਨਤ ਦਾ ਸਬਕ ਦਿੰਦੀ ਹੈ। ਇਹੀ ਮਨ ਦੀ ਤਾਕਤ ਗਰੀਬੀ ਦਾ ਖਾਤਮਾ ਕਰਕੇ ਦੌਲਤਮੰਦ ਬਣਾਉਣ ਦੀ ਸਮਰੱਥਾ ਰੱਖਦੀ ਹੈ। ਇਸੇ ਮਨ ਦੀ ਸ਼ਕਤੀ ਨਾਲ ਲੋਕ ਸਫਲਤਾ ਮਿਲਣ ਤੱਕ ਦ੍ਰਿੜ ਇਰਾਦੇ ਅਤੇ ਸਵੈ ਪ੍ਰੇਰਨਾ ਨਾਲ ਮੰਜ਼ਿਲ ਪ੍ਰਾਪਤੀ ਵਿੱਚ ਜੁਟੇ ਰਹਿੰਦੇ ਨੇ। ਇਸ ਮਾਨਸਿਕ ਸੋਚ ਕਾਰਨ ਹੀ ਇੱਕ ਨਿਰਾਸ਼ਾਵਾਦੀ ਨੂੰ ਹਰ ਮੌਕੇ ਵਿੱਚ ਮੁਸ਼ਕਲ ਨਜ਼ਰ ਆਉਂਦੀ ਹੈ ਤੇ ਇੱਕ ਆਸ਼ਾਵਾਦੀ ਨੂੰ ਹਰ ਮੁਸ਼ਕਲ ਵਿੱਚ ਮੌਕਾ ਨਜ਼ਰ ਆਉਂਦਾ ਹੈ। ਖਿਆਲਾਂ ਅਤੇ ਵਿਚਾਰਾਂ ਨੇ ਹੀ ਅਸਲ ਵਿੱਚ ਸਾਡੀ ਜ਼ਿੰਦਗੀ ਦਾ ਰਸਤਾ ਤੈਅ ਕਰਨਾ ਹੁੰਦਾ ਹੈ। ਹੁਣ ਜੇ ਤੁਹਾਨੂੰ ਇਹ ਪਤਾ ਲੱਗ ਗਿਆ ਤਾਂ ਦੇਰੀ ਕਿਸ ਗੱਲ ਦੀ ਹੈ? ਉੱਠੋ ਤੇ ਆਪਣੀ ਚਾਹਤ ਮੁਤਾਬਕ ਜ਼ਿੰਦਗੀ ਦਾ ਸੰਕਲਪ, ਜ਼ਿੰਦਗੀ ਦੀ ਮੰਜ਼ਿਲ ਤੇ ਜ਼ਿੰਦਗੀ ਦਾ ਉਦੇਸ਼ ਤੈਅ ਕਰੋ। ਸਵੇਰੇ ਬਿਸਤਰੇ ਤੋਂ ਉੱਠਦਿਆਂ ਸਭ ਤੋਂ ਪਹਿਲਾਂ ਕੰਮ ਜੋ ਕਰਨਾ ਚਾਹੀਦਾ ਏ, ਉਹ ਆਪਣੀਆਂ ਰੀਝਾਂ ਨੂੰ ਯਾਦ ਕਰਨਾ, ਆਪਣੀ ਮੰਜ਼ਿਲ ਦੀ ਤਸਵੀਰ ਦੇਖਣਾ ਤੇ ਮੰਜ਼ਿਲ ਵੱਲ ਵਧਣ ਹਿੱਤ ਦਿਨ ਵਿੱਚ ਕਰਨ ਵਾਲੇ ਕੰਮਾਂ ਦੀ ਸੂਚੀ ਤਿਆਰ ਕਰਨਾ ਹੁੰਦਾ ਏ। ਇਸੇ ਤਰ੍ਹਾਂ ਰਾਤੀਂ ਸੌਣ ਲੱਗਿਆਂ ਸਵੈ ਪੜਚੋਲ ਕਰਨਾ ਕਿ ਅੱਜ ਦਿਨ ਵੇਲੇ ਮੈਂ ਮੰਜ਼ਿਲ ਵੱਲ ਕਿੰਨੇ ਕਦਮ ਵਧਾਏ, ਦਿਨ ਵੇਲੇ ਕੋਈ ਗਲਤ ਤੇ ਨਕਾਰਾਤਮਕ ਵਿਚਾਰ ਤਾਂ ਨਹੀਂ ਆਏ ਮਨ ਮਸਤਕ ਵਿੱਚ। ਜਿਵੇਂ ਤੁਸੀਂ ਆਪਣੇ ਕੱਪੜਿਆਂ ਦੀ ਚੋਣ ਕਰਦੇ ਹੋ, ਉਸੇ ਤਰ੍ਹਾਂ ਤੁਸੀਂ ਆਪਣੇ ਵਿਚਾਰਾਂ ਦੀ ਚੋਣ ਕਰੋ। ਨਕਾਰਾਤਮਕ ਵਿਚਾਰਾਂ ਤੋਂ ਬਚਣਾ ਜ਼ਰੂਰੀ ਹੈ। ਹਮੇਸ਼ਾ ਚੰਗੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਥਾਂ ਦਿਓ। ਤੁਸੀਂ ਜਿਸ ਤਰ੍ਹਾਂ ਦੇ ਆਦਮੀ ਜਾਂ ਇਸਤਰੀ ਬਣਨਾ ਚਾਹੁੰਦੇ ਹੋ, ਆਪਣੇ ਮਨ ਵਿੱਚ ਉਹੋ ਜਿਹੀ ਤਸਵੀਰ ਬਣਾ ਕੇ ਰੱਖੋ। ਜਦੋਂ ਕਦੇ ਵੀ ਮਨ ਦੀ ਅਵਸਥਾ ਚੰਗੀ ਹੋਵੇ, ਉਸ ਸਮੇਂ ਉਸ ਤਸਵੀਰ ਨੂੰ ਵੇਖੋ ਤੇ ਉਸ ਆਪਣੇ ਆਦਰਸ਼ ਵਰਗਾ ਹੋਣ ਦਾ ਅਹਿਸਾਸ ਕਰੋ।
ਉਸ ਸ਼ੇਅਰ ਨੂੰ ਯਾਦ ਰੱਖੋ ਕਿ ਤਸਵੀਰ ਏ ਯਾਰ ਦਿਲ ਮੇਂ ਹੈ, ਨਜ਼ਰ ਝੁਕਾਏ ਔਰ ਦੇਖ ਲਿਆ। ਤਸਵੀਰ ਤੁਹਾਡੀ ਇੱਛਤ ਚੀਜ਼ ਦੀ ਹੋਣੀ ਚਾਹੀਦੀ ਹੈ, ਤੁਹਾਡੇ ਸੁਪਨੇ ਦੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਉਸ ਮਨ ਇੱਛਤ ਚੀਜ਼ ਨੂੰ ਪਾਉਣ ਦੀ ਇੱਛਾ ਪ੍ਰਬਲ ਇੱਛਾ ਵਿੱਚ ਤਬਦੀਲ ਹੋ ਜਾਵੇਗੀ। ਤੁਹਾਨੂੰ ਉਸ ਨੂੰ ਪਾਉਣ ਲਈ ਕੰਮ ਕਰਨ, ਮਿਹਨਤ ਕਰਨ ਦੀ ਹਿੰਮਤ ਅਤੇ ਬਲ ਮਿਲੇਗਾ। ਇਉਂ ਲਗਾਤਾਰ ਮਿਹਨਤ ਫਲ ਲਿਆਵੇਗੀ ਅਤੇ ਕੁਦਰਤ ਤੁਹਾਨੂੰ ਸਫਲਤਾ ਬਖਸ਼ੇਗੀ। ਬਚਪਨ ਵਿੱਚ ਸੁਣਿਆ ਹੋਇਆ ਗੀਤ ਯਾਦ ਰੱਖੋ, ਨੰਨੇ ਮੁੰਨੇ ਬੱਚੇ ਤੇਰੀ ਮੁੱਠੀ ਮੇਂ ਕਿਆ ਹੈ, ਮੁੱਠੀ ਮੇਂ ਹੈ ਤਕਦੀਰ ਹਮਾਰੀ। ਤੇ ਸੱਚਮੁੱਚ ਤੁਹਾਡੀ ਤਕਦੀਰ ਤੁਹਾਡੀ ਮੁੱਠੀ ਵਿੱਚ ਹੈ। ਸਵਾਮੀ ਵਿਵੇਕਾਨੰਦ ਨੇ ਕਿਹਾ ਹੈ ਕਿ ਇੱਕ ਵਿਚਾਰ ਨੂੰ ਜੀਵਨ ਬਣਾ ਲਵੋ, ਉਸ ਵਿਚਾਰ ਬਾਰੇ ਸੋਚ, ਉਸ ਦੇ ਸੁਪਨੇ ਲਵੋ, ਉਸ ਵਿਚਾਰ ਨੂੰ ਜੀਓ, ਆਪਣੇ ਮਸਤਕ, ਮਾਸਪੇਸ਼ੀਆਂ, ਨਸਾਂ, ਸਰੀਰ ਦੇ ਹਰ ਹਿੱਸੇ ਨੂੰ ਉਸ ਵਿੱਚ ਡੁੱਬ ਜਾਣ ਦੇਵੋ ਅਤੇ ਬਾਕੀ ਸਾਰੇ ਵਿਚਾਰ ਇੱਕ ਪਾਸੇ ਰੱਖ ਦਿਓ। ਇਹੀ ਸਫਲਤਾ ਹੋਣ ਦਾ ਤਰੀਕਾ ਹੈ। ਸੋ ਸਪਸ਼ਟ ਹੈ ਕਿ ਵਿਚਾਰ ਹੀ ਸਾਡੀ ਜ਼ਿੰਦਗੀ ਨੂੰ ਬਣਾਉਂਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਸੇ ਆਸ਼ੇ ਦਾ ਜ਼ਿਕਰ ਕੀਤਾ ਮਿਲਦਾ, ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ। ਚੁਣੌਤੀਆਂ ਨੂੰ ਸਵੀਕਾਰਨ ਵਾਲੇ ਜਾਣਦੇ ਨੇ ਕਿ ਕੜਾਕੇ ਦੀ ਠੰਡ ਤੋਂ ਬਾਅਦ ਬਸੰਤ ਰੁੱਤ ਜ਼ਰੂਰ ਆਵੇਗੀ। ਕੀ ਹੋਇਆ ਕਿ ਹਾਲਾਤ ਸਾਜ਼ਗਾਰ ਨਹੀਂ, ਪਰ ਮਨ ਤਾਂ ਸਥਿਰ ਹੈ, ਚੜ੍ਹਦੀ ਕਲਾ ਹੈ, ਜਿੱਤਣ ਦੀ ਆਸ ਹੈ। ਸੂਰਜ ਅਵੱਸ਼ ਚੜ੍ਹੇਗਾ, ਰੌਸ਼ਨੀ ਦੀ ਕਿਰਨ ਨਜ਼ਰ ਆ ਰਹੀ ਹੈ, ਪ੍ਰਕਾਸ਼ ਦੂਰ ਨਹੀਂ। ਦੁੱਖ ਸੁੱਖ ਰਾਤ ਦਿਨ ਵਾਂਗ ਨੇ, ਹਰ ਰਾਤ ਤੋਂ ਬਾਅਦ ਸਵੇਰਾ ਹੋਣਾ ਹੀ ਹੈ।